ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਅੱਜ ਜੀ ਮੈਂ ਇਸ ਬੁੱਕ ਦਾ ਰਿਵਿਊ ਦੇਣ ਲੱਗਾ, ਸ਼ਹੀਦਾਨਿ ਵਫ਼ਾ ਅਤੇ ਗੰਜਿ ਸ਼ਹੀਦਾਂ। ਜਿਵੇਂ ਕਿ ਮੈਂ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੀ ਸ਼ੇਅਰ ਕੀਤਾ ਸੀ ਕਿ ਜਦੋਂ ਵੀ ਮੈਂ ਕੋਈ ਬੁੱਕ ਫਿਨਿਸ਼ ਕਰਾਂਗਾ ਰੀਡ ਕਰਕੇ, ਤੇ ਮੈਂ ਉਹਦਾ ਰਿਵਿਊ ਜ਼ਰੂਰ ਪਾਵਾਂਗਾ, ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਉਹ ਵੀਡੀਓ ਪਹੁੰਚ ਸਕੇ। ਤੇ ਜੇ ਕੋਈ ਮੇਰਾ ਵੀਰ ਜਾਂ ਅ, ਭੈਣ ਕੋਈ ਆਰਡਰ ਕਰਨਾ ਚਾਹਵੇ ਬੁੱਕ, ਉਹ ਜ਼ਰੂਰ ਆਰਡਰ ਕਰਕੇ ਜ਼ਰੂਰ ਪੜ੍ਹਨ ਤੇ ਉਹਨਾਂ ਦੇ ਮਨਾਂ 'ਤੇ ਵੀ ਪੋਜ਼ੀਟਿਵ ਫਰਕ ਪਵੇ, ਪੋਜ਼ੀਟਿਵ ਤਬਦੀਲੀ ਆਵੇ ਲਾਈਫ ਦੇ ਵਿੱਚ ਵੀ, ਤੇ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਮੇਰੇ ਲਈ ਨਹੀਂ ਹੋ ਸਕਦੀ। ਤੇ ਇਹ ਬੁੱਕ ਲਿਖੀ ਗਈ ਹੈ ਜੀ ਅੱਲਾ ਯਾਰ ਖਾਂ ਜੋਗੀ ਦੁਆਰਾ, ਇੱਕ ਮੁਸਲਮਾਨ ਵੀਰ ਦੁਆਰਾ। ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਕਿ ਇੱਕ ਮੁਸਲਮਾਨ ਵੀਰ ਨੇ ਕਿੰਨੀ ਸਟੱਡੀ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਪੜ੍ਹਿਆ ਹੋਊ, ਸੁਣਿਆ ਹੋਊ, ਵੱਖ-ਵੱਖ ਲੋਕਾਂ ਤੱਕ ਰੀਚ ਕਰਕੇ ਉਹਨਾਂ ਦੀ ਹਿਸਟਰੀ ਬਾਰੇ, ਹੈ ਨਾ, ਉਹਨਾਂ ਬਾਰੇ ਜਦੋਂ ਪੁੱਛਿਆ, ਦੱਸਿਆ ਜਾਂ ਲਿਖਿਆ ਬੁੱਕ ਦੇ ਵਿੱਚ, ਕਿੰਨੀ ਮਿਹਨਤ ਵਾਲੀ ਗੱਲ ਆ। ਸਾਹਿਬਜ਼ਾਦਿਆਂ ਬਾਰੇ ਲਿਖਿਆ, ਪੜ੍ਹਿਆ, ਸੁਣਿਆ, ਹੈ ਨਾ, ਪੂਰੀ ਸਟੱਡੀ ਕਰਕੇ ਇੱਕ ਬੁੱਕ ਲਿਖੀ ਜਾਂਦੀ ਆ। ਤੇ ਸਲਾਮ ਹੈ ਜੀ ਅੱਲਾ ਯੋਰ ਅੱਲਾ ਯਾਰ ਖਾਂ ਜੋਗੀ ਉਹਨਾਂ ਨੂੰ। ਤੇ ਇਸ ਬੁੱਕ ਦੇ ਵਿੱਚ ਉਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਹਾਲਾਤ ਬਾਰੇ ਲਿਖਿਆ ਹੋਇਆ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਹ ਪੜ੍ਹ ਕੇ ਉਹਨਾਂ ਬਾਰੇ ਸਾਰੀ ਇਨਫੋਰਮੇਸ਼ਨ ਪ੍ਰਾਪਤ ਕਰ ਸਕਦੇ ਹਨ। ਤੇ ਪਾਉਂਟਾ ਸਾਹਿਬ ਕਿਉਂ ਗਏ ਸੀ, ਫਿਰ ਅਨੰਦਪੁਰ ਸਾਹਿਬ ਕਿੱਦਾਂ ਆਏ ਗੁਰੂ ਮਹਾਰਾਜ, ਤੇ ਹੁਸੈਨ ਖਾਂ ਦੀ ਅਨੰਦਪੁਰ 'ਤੇ ਜਦੋਂ ਚੜ੍ਹਾਈ ਹੋਈ ਸੀ ਸੋਲਾਂ ਸੌ ਪਚਾਨਵੇਂ ਵਿੱਚ, ਉਹਦੇ ਬਾਰੇ ਲਿਖਿਆ ਗਿਆ ਆ। ਖਾਲਸਾ ਕਿੱਦਾਂ ਤੇ ਕਿਉਂ ਸਿਰਜਣਾ ਕੀਤੀ ਖਾਲਸੇ ਦੀ, ਕਿਉਂ ਗੁਰੂ ਸਾਹਿਬ ਨੂੰ ਲੱਗਦਾ ਸੀ ਕਿ ਇੱਕ ਖਾਲ ਖਾਲਸਾ ਰਾਜ ਹੋਣਾ ਚਾਹੀਦਾ, ਜਿਹੜੀ ਜਿਹੜੀ ਕਿ ਲੋਕਾਂ ਨੂੰ ਜਦੋਂ ਵੀ ਕਿਸੇ ਦੀ ਮਦਦ ਦੀ ਲੋੜ ਪਵੇ ਤਾਂ ਖਾਲਸਾ ਹਮੇਸ਼ਾ ਅਵੇਲੇਬਲ ਹੋਣਾ ਚਾਹੀਦਾ ਜਿੱਥੇ ਵੀ, ਹੈ ਨਾ। ਤੇ ਬਾਕੀ ਖਾਲਸਾ ਸਿਰਜਣਾ ਤੋਂ ਚਮਕੌਰ ਤੱਕ ਗੁਰੂ ਜੀ ਦਾ ਨਿਰਮੋਹ ਜਾਣਾ, ਬਸੌਲੀ ਵਿਖੇ ਜਾਣਾ, ਹੈ ਨਾ, ਅਨੰਦਪੁਰ ਤੇ ਦੁਸ਼ਮਣ ਸੈਨਾ ਦੀ ਅਨੰਦਪੁਰ 'ਤੇ ਆਖਰੀ ਚੜ੍ਹਾਈ ਬਾਰੇ ਵੀ ਦੱਸਿਆ ਗਿਆ ਆ। ਸਰਹੰਦ ਦਾ ਪੁਰਾਣਾ ਇਤਿਹਾਸ ਦੱਸਿਆ ਗਿਆ ਸਾਰਾ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਸਰਹੰਦ ਬਾਰੇ ਦੱਸਿਆ ਗਿਆ। ਮਾਤਾ ਸੁੰਦਰੀ ਦੇ ਸਾਹਿਬ ਜੀ ਕੌਰ ਦਿੱਲੀ ਕਿਉਂ ਗਈਆਂ, ਉਹਨਾਂ ਉਹਨਾਂ ਬਾਰੇ ਦੱਸਿਆ ਗਿਆ ਆ। ਤੇ ਬਹੁਤ ਹੀ ਬਰੀਕੀ ਦੇ ਨਾਲ ਦੱਸਿਆ ਗਿਆ ਕਿ ਜਿੱਦਾਂ ਜਿੱਦਾਂ ਆਪਾਂ ਬੁੱਕ ਪੜ੍ਹਦੇ ਹਾਂ, ਜਿੱਦਾਂ ਜਿੱਦਾਂ ਨੌਲੇਜ ਲੈਂਦੇ ਹਾਂ, ਹਿਸਟਰੀ ਪੜ੍ਹਦੇ ਹਾਂ, ਉੱਦਾਂ ਉੱਦਾਂ ਮਨ 'ਤੇ ਵੀ ਅਸਰ ਪੈਂਦਾ ਕਿ ਕਿੱਦਾਂ ਗੁਰੂ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਤੋਂ ਹੈ ਨਾ ਵਾਰ ਦਿੱਤਾ, ਤੇ ਜਰਾ ਵੀ ਉਹਨਾਂ ਦੇ ਮੱਥੇ 'ਤੇ ਕੋਈ ਸ਼ਿਕਨ ਨਹੀਂ ਸੀ ਕਿ ਆਪਣੀ ਕੌਮ ਤੋਂ, ਸਿੱਖ ਕੌਮ ਤੋਂ ਜਦੋਂ ਪਰਿਵਾਰ ਵਾਰਨਾ, ਤੇ ਉਹਦੀ ਉਹਦਾ ਉਹਨਾਂ ਲਈ ਇੱਕ ਗਰਵ ਵਾਲੀ ਗੱਲ ਸੀ ਉਹ। ਤੇ ਉਹਨਾਂ ਲਈ ਚਾਰ ਸਾਹਿਬਜ਼ਾਦਿਆਂ ਤੋਂ ਬਾਅਦਾਂ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਲ ਹੋਰ ਜਿਹੜੇ ਸਿੱਖ ਭੈਣ ਭਰਾ ਉਹਨਾਂ ਦੇ ਨਾਲ ਸੀ, ਜਿਹੜੇ ਯੋਧੇ ਸੀ, ਉਹ ਵੀ ਸਾਰੇ ਉਹਨਾਂ ਦੇ ਲਈ ਸਾਹਿਬਜ਼ਾਦੇ ਸੀ। ਉਹਨਾਂ ਨੇ ਕਦੀ ਵੀ ਕਿਸੇ ਵਿੱਚ ਫਰਕ ਨਹੀਂ ਰੱਖਿਆ। ਤੇ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਕਿ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਗੋਬਿੰਦ ਕੀ ਤਾਰੀਫ ਕरें ਉਹ ਕਮ ਹੈ। ਤੇ ਇਹ ਬਹੁਤ ਸਾਰੀ ਸ਼ਾਇਰੀ ਦੀ ਵੀ ਦੇ ਤਰੀਕੇ ਦੇ ਤੌਰ ਦੇ ਨਾਲ ਉਹਨਾਂ ਨੇ ਤਾਰੀਫ ਕੀਤੀ ਹੈ ਸਾਹਿਬਜ਼ਾਦਿਆਂ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਹੈ ਨਾ। ਤੇ ਇੱਕ ਚੀਜ਼ ਮੈਂ ਹੋਰ ਥੋੜ੍ਹੀ ਜਿਹੀ ਪੜ੍ਹ ਕੇ ਮੈਂ ਦੱਸਣੀ ਚਾਹਾਂਗਾ, ਉਹ ਹੈਗੀ ਆ ਕਿ ਤੇ ਇਹ ਚੀਜ਼ ਪੜ੍ਹ ਕੇ ਬੜਾ ਮਨ ਦੇ ਉੱਤੇ you know ਥੋੜ੍ਹਾ ਜਿਹਾ ਬਹੁਤ ਜ਼ਿਆਦਾ ਅਸਰ ਹੁੰਦਾ ਕਿ बाकी थी घड़ी रात गुरु खेमे में आए, शहजादे जहाँ दोनों ही सोते हुए पाए। दोनों के रुखे पाक से गेसू जो हटाए, अफलाक ने शर्मा के मुँहों मेहर छुपाए। सतगुर ने दहन जब दहने पाक पा रखा, कुमला के हर एक फूल ने सर खाक पा रखा। ਤੇ ਜਦੋਂ ਗੁਰੂ ਮਹਾਰਾਜ ਜੀ ਸਾਹਿਬਜ਼ਾਦਿਆਂ ਦੇ ਕੋਲ ਆਏ, ਜਦੋਂ ਰਾਤ ਨੂੰ ਸੁੱਤੇ ਪਏ ਸੀ ਤੇ ਸਵੇਰੇ ਉਹਨਾਂ ਨੂੰ ਪਤਾ ਸੀ ਇਹਨੇ ਜੰਗ ਦੇ ਮੈਦਾਨ ਦੇ ਵਿੱਚ ਜਾਣਾ, ਸ਼ਹੀਦ ਹੋਣਾ, ਤੇ ਸਾਰੀ ਰਾਤ ਨਹੀਂ ਸੁੱਤੇ ਹੋਣੇ, ਹੈ ਨਾ। ਤੇ ਆਪਣੇ ਆਪਾਂ ਆਪਣੇ ਬੱਚਿਆਂ ਦੇ ਉੱਤੇ ਕੋਈ ਵੀ ਜੇ ਰਾਤ ਨੂੰ ਸੁੱਤੇ ਪਏ ਜੇ ਕੰਬਲ ਵੀ ਲਾਹਿਆ ਹੋਵੇ ਤਾਂ ਤਾਂ ਵੀ ਬੰਦਾ ਪਰੇਸ਼ਾਨ ਹੋ ਜਾਂਦਾ, ਹੈ ਨਾ, ਕਿ ਯਾਰ ਮੈਨੂੰ ਪਤਾ ਨਹੀਂ ਲੱਗਾ ਮੇਰੇ ਬੱਚੇ ਨੰਗੇ ਪਏ ਰਹੇ, ਹੈ ਨਾ, ਕੰਬਲ ਨਹੀਂ ਲਿਆ ਹੋਇਆ, ਠੰਡ 'ਚ ਸੀ। ਤੇ ਉਹਨਾਂ ਦੇ ਬੱਚੇ ਦੇਖ ਲਓ ਜ਼ਮੀਨਾਂ 'ਤੇ ਭੁੰਜੇ ਸੌਂ ਕੇ ਤੇ ਸਵੇਰ ਨੂੰ ਜਿੱਦਾਂ ਵੀ ਸੀ, ਜੋ ਵੀ ਮਾੜਾ ਮੋਟਾ ਖਾਣ ਨੂੰ ਮਿਲਦਾ ਸੀ ਉਹਨਾਂ ਦਿਨਾਂ ਦੇ ਵਿੱਚ, ਜੋ ਭੁੱਖੇ ਸੀ ਜਾਂ ਥੱਕੇ ਹੋਏ ਸੀ, ਬਟ ਫੇਰ ਵੀ ਜੰਗ ਦੇ ਮੈਦਾਨ ਦੇ ਵਿੱਚ ਯੋਧਿਆਂ ਵਾਂਗੂ ਲੜੇ ਜਾ ਕੇ ਸ਼ਹੀਦ ਹੋਏ ਆਪਣੀ ਕੌਮ ਦੇ ਲਈ। ਬਟ ਇੱਕ ਚੀਜ਼ ਉਹਨਾਂ ਨੂੰ ਪਤਾ ਸੀ ਗੁਰੂ ਮਹਾਰਾਜ ਨੂੰ ਕਿ ਮੇਰੇ ਇਹ ਚਾਰ ਸਾਹਿਬਜ਼ਾਦਿਆਂ ਤੋਂ ਬਾਅਦ ਮੇਰੇ ਲੱਖਾਂ ਕਰੋੜਾਂ ਸਾਹਿਬਜ਼ਾਦੇ ਹਮੇਸ਼ਾ ਦੁਨੀਆ ਦੇ ਵਿੱਚ ਰਹਿਣਗੇ। ਤੇ ਇਹਦਾ ਮਤਲਬ ਮੇਰੇ ਕਹਿਣ ਦਾ ਇਹ ਆ ਕਿ ਜੇ ਮੈਂ ਨਹੀਂ ਅੱਜ ਸਿੱਖੀ ਫੋਲੋ ਕਰੂੰਗਾ, ਇਹ ਸਾਰੀਆਂ ਗੱਲਾਂ ਸੁਣ ਕੇ, ਪੜ੍ਹ ਕੇ ਜਾਂ ਸੋਚ ਕੇ, ਹੈ ਨਾ, ਤੇ ਫਿਰ ਹੋਰ ਕੌਣ ਬਣੂਗਾ। ਤੇ ਸਾਰੇ ਮੇਰੇ ਵੀਰ ਭੈਣ ਭਰਾ ਜ਼ਰੂਰ ਇਹ ਕਿਤਾਬਾਂ ਪੜ੍ਹੋ, ਆਪਣੀ ਗੁਰਬਾਣੀ ਪੜ੍ਹੋ ਤੇ ਆਪਾਂ ਨੂੰ ਪਤਾ ਲੱਗੇ ਆਪਣਾ ਇਤਿਹਾਸ ਕਿੰਨਾ ਰਿਚ ਸੀਗਾ, ਕਿੰਨਾ ਰਿਚ ਹਜੇ ਵੀ ਆਪਾਂ ਪੜ੍ਹ ਕੇ ਉਹਨੂੰ ਬਣਾ ਸਕਦੇ ਹਾਂ, ਹੈ ਨਾ। ਇੱਕ ਦੂਜੇ ਨੂੰ ਨੀਚੇ ਸਿੱਟਣ ਦੇ ਨਾਲੋਂ ਇੱਕ ਦੂਜੇ ਨੂੰ ਆਪਾਂ ਬਾਂਹ ਫੜ ਕੇ ਉੱਪਰ ਖਿੱਚੀਏ ਤੇ ਆਪਾਂ ਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਸਾਹਿਬਜ਼ਾਦੀਆਂ ਕਹਾਈਏ, ਠੀਕ ਹੈ ਨਾ। ਤੇ ਜਦੋਂ ਵੀ ਅਨੰਦਪੁਰ ਸਾਹਿਬ ਮੱਥਾ ਟੇਕੀਏ ਤੇ ਮਾਣ ਦੇ ਨਾਲ ਮੱਥਾ ਟੇਕੀਏ, ਨਾ ਕਿ ਸ਼ਰਮ ਨਾਲ ਕਿ ਜਿਹਨੇ ਜਿਨ੍ਹਾਂ ਦੇ ਖਾਤਰ ਗੁਰੂ ਮਹਾਰਾਜ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਅੱਜ ਉਹ ਉੱਦਾਂ ਹੀ ਤੁਰੇ ਫਿਰਦੇ ਆ, ਉਹਨਾਂ ਨੂੰ ਕੋਈ ਗੁਰਬਾਣੀ ਬਾਰੇ ਨਹੀਂ ਪਤਾ ਕੁਛ ਵੀ, ਜਾਂ ਹਿਸਟਰੀ ਬਾਰੇ ਨਹੀਂ ਪਤਾ, ਜਾਂ ਆਪਣੀ ਪੰਜਾਬੀ ਸਿੱਖ ਕੌਮ ਬਾਰੇ ਨਹੀਂ ਪਤਾ।
ਠੀਕ ਹੈ ਜੀ। ਤੇ ਜਰੂਰ ਇਹ ਬੁੱਕ ਜੇ ਕਿਸੇ ਨੂੰ ਆਰਡਰ ਕਰਨੀ ਆ ਜਾਂ ਦੱਸ ਦਿਓ, ਮੈਂ ਜਰੂਰ ਮੈਸੇਜ ਕਰਿਓ ਤੇ ਫੋਲੋ ਵੀ ਕਰ ਲਓ। ਹੋਰ ਵੀ ਕੰਟੈਂਟ ਮੈਂ ਇਦਾਂ ਦੇ ਸ਼ੇਅਰ ਕਰੀ ਜਾਣੇ ਆ ਤੇ ਜਿਹਦੀ ਵੀ ਹੈਲਪ ਹੋ ਸਕੇ ਤੁਸੀਂ ਸ਼ੇਅਰ ਵੀ ਕਰੋ ਵੀਡੀਓ। ਤੇ ਬਸ ਇਹੀ ਮੈਂ ਇਹਦੇ ਵਿੱਚ ਅੱਜ ਮੈਂਸ਼ਨ ਕਰਨਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।